ਮਤਲਬ ਕਿਲੇ ਦਾ ਜਿਹੜਾ ਰੈਨੋਵੇਸ਼ਨ ਦਾ ਕਾਫੀ ਸਾਲਾਂ ਤੋਂ ਕੰਮ ਚੱਲ ਰਿਹਾ ਤੇ ਆਹ ਹੈਗੀ ਜੀ ਮੇਨ ਐਂਟਰੀ। ਲਓ ਜੀ, ਕਰ ਰਹੇ ਨੇ ਤਿਆਰ ਕਚੋਰੀ ਤੇ ਆਹ ਪਾ ਦੀ ਕਚੋਰੀ ਦੇ ਉੱਪਰੋਂ ਸਬਜ਼ੀ ਚੈੱਕ ਕਰੋ ਜੀ ਤੁਸੀਂ, ਸਬਜ਼ੀ ਪਾਉਂਦੇ ਆ। ਤੇ ਇੱਧਰ ਵੀ ਚੈੱਕ ਕਰੋ ਬਾਈ ਹੋਰਾਂ ਨੇ ਲੇਡੀਜ਼, ਮੈਨੂੰ ਤਾਂ ਯਾਰ ਵੈਸੇ ਬਹੁਤ ਵਧੀਆ, ਵੈਸੇ ਪੂਰੀ ਐਨਰਜੀ ਆ ਜਾਂਦੀ ਇਹਨਾਂ ਦਾ ਜੂਸ ਪੀ ਕੇ, ਸ਼ੇਕ ਖਾ ਕੇ। ਇਹ ਹੈਗਾ ਜੀ ਮਿਕਸ ਫਰੂਟ ਸ਼ੇਕ, ਹੈ ਨਾ ਬਾਊ ਜੀ? ਹਾਂ। ਹੈਵੀ ਹੈਵੀ ਫੁਲਕਾਰੀਆਂ। ਅੰਕਲ ਜੀ।
ਇਹ ਗ੍ਰਾਮੋਫੋਨ ਹੈ ਜੀ।
ਇਹ ਗ੍ਰਾਮੋਫੋਨ ਜੀ, ਇਹ ਹੈਗਾ ਜੀ ਗ੍ਰਾਮੋਫੋਨ। ਜਿਹੜੇ ਦੇਖ ਰਹੇ ਆ ਵਲੌਗ, ਚੈੱਕ ਕਰੋ ਜੀ, ਇਹ ਪਾਕਿਸਤਾਨੀ ਸੂਟ, ਇਹ ਦੁਪੱਟਾ ਜਿਹੜੇ ਨਾਂ ਤੋਂ ਬਾਜ਼ਾਰ ਜਾਣਿਆ ਜਾਂਦਾ ਜੀ, ਉਹ ਚੀਜ਼ਾਂ ਸਾਰੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ Patiala ਸ਼ਹਿਰ ਦੇ ਵਿੱਚ, ਸ਼ਾਹੀ ਸ਼ਹਿਰ Patiala ਦੇ ਸ਼ਾਹੀ ਕਿਲ੍ਹੇ ਦੇ ਵਿੱਚ ਖੜੇ ਹਾਂ ਜੀ ਆਪਾਂ। ਤੇ ਕਿਲ੍ਹੇ ਦੀ ਇੱਕ ਗਲਿੰਪਸ ਤੁਹਾਨੂੰ ਦਿਖਾਉਂਦੇ ਆ ਤੇ ਨਾਲ ਨਾਲ ਘੁਮਾਵਾਂਗੇ Patiala ਸ਼ਹਿਰ ਸਾਰਾ ਜੀ, ਤੇ ਉੱਥੋਂ ਦੀਆਂ ਘੈਂਟ ਘੈਂਟ ਵਧੀਆ ਵਧੀਆ ਸਵਾਦਿਸ਼ਟ ਖਾਣ ਵਾਲੀਆਂ ਚੀਜ਼ਾਂ ਦਿਖਾਵਾਂਗੇ ਤੇ ਨਾਲ ਨਾਲ ਵਿਖਾਵਾਂਗੇ ਪਟਿਆਲੇ ਦੇ ਬਾਜ਼ਾਰ ਜੀ। ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ Patiala ਸ਼ਾਹੀ ਸ਼ਹਿਰ ਦੇ ਸ਼ਾਹੀ ਕਿਲ੍ਹੇ ਦੀ ਇੱਕ ਪਿਆਰੀ ਜਿਹੀ ਝਲਕ। ਦੇਖੋ ਤੁਸੀਂ ਕਿੰਨਾ ਘੈਂਟ ਨਜ਼ਾਰਾ ਹੈ ਜੀ। ਇਹ ਹੈਗਾ ਜੀ ਐਂਟਰੀ ਦੇ ਸੱਜੇ ਹੱਥ ਇਹ ਜਿਹੜਾ ਸਾਹਮਣੇ ਬਣਿਆ ਹੋਇਆ, ਤੇ ਮਤਲਬ ਕਿਲ੍ਹੇ ਦਾ ਜਿਹੜਾ ਰੈਨੋਵੇਸ਼ਨ ਦਾ ਕਾਫੀ ਸਾਲਾਂ ਤੋਂ ਕੰਮ ਚੱਲ ਰਿਹਾ। ਤੇ ਆਹ ਹੈਗੀ ਜੀ ਮੇਨ ਐਂਟਰੀ। ਜਦੋਂ ਆਪਾਂ ਇੱਧਰੋਂ ਐਂਟਰ ਹੋ ਜਾਂਦੇ ਆ ਜੀ ਗੇਟ ਤੋਂ, ਫਿਰ ਅੱਗੇ ਆਹ ਐਂਟਰੀ ਹੈ, ਇੱਧਰ ਜਾਣਾ ਇਹਨਾਂ ਨੇ ਮਨਾਹੀ ਕੀਤੀ ਹੈ, ਬੰਦ ਕੀਤਾ ਹੋਇਆ। ਤੇ ਸਾਹਮਣੇ ਜਿਹੜਾ ਜੀ ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਇੱਧਰ ਹੈਗਾ ਜੀ ਇੱਕ ਬੜਾ ਵਧੀਆ ਹੋਟਲ, ਕੁਛ ਐਜ਼ ਸੱਚ ਤਿਆਰ ਹੋ ਰਿਹਾ ਜੀ। ਉੱਧਰ ਵੀ ਐਂਟਰੀ ਬੰਦ ਆ। ਸੋ ਕੰਮ ਹੋਣ ਕਰਕੇ ਆਪਾਂ ਤੁਹਾਨੂੰ ਇੰਨਾ ਕੁ ਦਿਖਾ ਸਕਦੇ ਹਾਂ ਜੀ। ਕੁਛ ਇੱਧਰ ਮੇਰੇ ਬੈਕ ਸਾਈਡ ਤੇ ਤੁਹਾਨੂੰ ਮੈਂ ਦਿਖਾਉਣਾ ਜੀ। ਆਹ ਦੇਖੋ, ਇਹ ਵੀ ਬੰਦ ਹੈ। ਇੱਥੇ ਮਤਲਬ ਕਾਫੀ ਸਾਲ ਪਹਿਲਾਂ ਮੈਂ ਆਇਆ ਸੀ, ਉਦੋਂ ਇੱਥੇ ਇੱਕ ਮਿਊਜ਼ੀਅਮ ਟਾਈਪ ਬਣਿਆ ਹੋਇਆ ਤੇ ਆਪਾਂ ਇੱਥੇ ਕਾਫੀ ਚੀਜ਼ਾਂ ਜਿਹੜੀਆਂ ਪ੍ਰਦਰਸ਼ਨੀ ਉਹਨਾਂ ਨੇ ਲਗਾਈ, ਉਹ ਦੇਖ ਸਕਦੇ ਜਦੋਂ ਓਪਨ ਹੋਊਗਾ ਜੀ। ਤੇ ਇੱਧਰ ਆਹ ਦੇਖੋ, ਇਹ ਸਾਰੇ ਦਰਵਾਜ਼ੇ ਨੇ ਜੀ ਬੰਦ ਪਏ ਨੇ ਤੇ ਕੰਮ ਵਗੈਰਾ ਚੱਲੀ ਜਾਂਦਾ। ਸੋ ਹੁਣ ਆਪਾਂ ਚੱਲਦੇ ਹਾਂ ਜੀ Patiala ਦੀ ਮਾਰਕੀਟ ਵੱਲ, ਦੇਖਦੇ ਹਾਂ ਜੀ। ਇਹ ਸਾਰਾ ਥਾਂ ਜਿਹੜਾ ਜੀ ਕਿਲ੍ਹੇ ਦਾ ਵਿਹੜਾ ਹੈ ਜੀ, ਤੇ ਦੋਹਾਂ ਪਾਸਿਆਂ ਤੋਂ ਜਿਹੜਾ ਐਂਟਰੀ ਵਾਲਾ ਥਾਂ ਹੈ ਜੀ। ਜਦੋਂ ਬਾਜ਼ਾਰ ਤੋਂ ਆਈਦਾ, ਫਿਰ ਇੱਧਰੋਂ ਐਂਟਰ ਹੋਈਦਾ ਜੀ ਇਸ ਜਗ੍ਹਾ ਤੋਂ, ਤੇ ਫਿਰ ਅੱਗੇ ਆ ਐਂਟਰੀ, ਇਹ ਵੀ ਬੰਦ ਕੀਤੀ ਹੋਈ ਹੈ। ਤੇ ਇੱਧਰ ਦੀ ਜਿਹੜੀ ਆਹ ਰਸਤਾ ਜੀ, ਇਹ ਸਾਰਾ ਕਿਲ੍ਹੇ ਦੇ ਆਲੇ ਦੁਆਲੇ ਘੁੰਮਦਾ ਜੀ। ਉੱਧਰ ਵੀ ਕੰਮ ਚੱਲਦਾ ਪਿਆ ਜੀ, ਜ਼ਿਆਦਾ ਕਰਕੇ ਕੰਮ ਚੱਲ ਰਿਹਾ, ਨਹੀਂ ਤੇ ਦੇਖਣ ਵਾਲੀ ਬਹੁਤ ਵਧੀਆ ਜਗ੍ਹਾ ਜੀ ਇਹ ਕਿਲ੍ਹਾ। ਹਾਂਜੀ, ਹੁਣ ਆਪਾਂ ਖੜੇ ਆ ਜੀ ਸਾਧੂ ਰਾਮ ਕਚੋਰੀ ਵਾਲਿਆਂ ਕੋਲ ਜੀ। ਸੋ 1946 ਤੋਂ ਜਿਹੜੀ ਇਹ ਦੁਕਾਨ ਚੱਲ ਰਹੀ ਹੈ, ਕਚੋਰੀਆਂ ਤੇ ਸਮੋਸੇ ਦਿੰਦੇ ਨੇ। ਤੇ ਆਓ ਆਪਾਂ ਦੇਖਦੇ ਹਾਂ ਜੀ ਤੇ ਕਰਦੇ ਹਾਂ ਐਕਸਪੀਰੀਅੰਸ ਇੱਥੇ ਖਾ ਕੇ ਕਚੋਰੀਆਂ। ਦੇਖੋ ਜੀ, ਇਹ ਹੈਗੀ ਇਹ ਦੁਕਾਨ, ਬਹੁਤ ਮਸ਼ਹੂਰ ਹੈ ਤੇ ਸਵੇਰ ਦਾ ਟਾਈਮ ਹੈ ਤੇ ਤਕਰੀਬਨ ਵੈਸੇ ਇੱਥੇ ਕਾਫੀ ਇਕੱਠ ਹੁੰਦਾ ਹੈ। ਤੇ ਆਹ ਪਏ ਨੇ ਜੀ ਸਮੋਸੇ ਗਰਮਾ ਗਰਮ ਤੇ ਚੈੱਕ ਕਰੋ ਜੀ ਕਚੋਰੀਆਂ।
ਤੇ ਇੱਥੇ ਹੈਗਾ ਜੀ ਸੈਲਫ ਸਰਵਿਸ, ਆਪ ਪਾਓ ਤੇ ਲੈ ਕੇ ਨਾਲ ਵਾਲੀ ਦੁਕਾਨ 'ਚ ਉੱਥੇ ਤੁਸੀਂ ਖਾ ਸਕਦੇ ਆ। ਸੋ ਟੇਸਟ ਕਰਦੇ ਆ ਜੀ, ਬਹੁਤ ਬੋਲਬਾਲਾ ਇਹਨਾਂ ਦਾ, ਬਹੁਤ ਨਾਮ ਹੈ ਪਟਿਆਲੇ ਦੇ ਵਿੱਚ, ਲੋਕ ਬਹੁਤ ਖਾਂਦੇ ਨੇ ਸਵੇਰੇ ਸਵੇਰੇ ਆਣ ਕੇ ਜੀ। ਲਓ ਜੀ, ਕਰ ਰਹੇ ਨੇ ਤਿਆਰ ਕਚੋਰੀ ਤੇ ਆਪਾਂ ਜੀ ਕਚੋਰੀ ਦੇ ਉੱਪਰੋਂ ਸਬਜ਼ੀ ਚੈੱਕ ਕਰੋ ਜੀ ਤੁਸੀਂ, ਸਬਜ਼ੀ ਪਾਉਂਦੇ ਨੇ ਆਲੂ ਤਰੀ ਦੀ ਤੇ ਆਹ ਪਾਤੀ ਜੀ ਖਟਿਆਈ। ਕਿਆ ਬਾਤ ਹੈ। ਲਓ ਜੀ, ਆਹ ਰੈਡੀ ਹੈ ਆਪਣੀ ਕਚੋਰੀ ਤੇ ਹੁਣ ਖਾ ਕੇ ਕਰਦੇ ਆ ਚੈੱਕ ਤੇ ਤੁਹਾਨੂੰ ਦੱਸਦੇ ਆ ਕੀ ਰਿਪੋਰਟ ਹੈ ਜੀ ਕਚੋਰੀ ਦੀ। ਸਵੇਰ ਸਵੇਰ ਦਾ ਟਾਈਮ ਹੈ, ਮੈਂ ਕਿਹਾ ਵੀ ਕੁਝ ਖਾ ਕੇ ਆਪਾਂ ਫਿਰ ਚੱਲਦੇ ਹਾਂ ਅੱਗੇ, ਖਾਣਾ ਜ਼ਰੂਰੀ ਹੈ ਜੀ। ਬੜੀ ਕ੍ਰਿਸਪੀ ਹੈ ਜੀ, ਪੂਰੀ ਟੇਸਟੀ ਹੈ ਜੀ, ਬਹੁਤ ਹੀ ਵਧੀਆ। ਸੋ ਇਹੋ ਜਿਹੇ ਕਸਟਮਰ ਵੀ ਹੈਗੇ ਨੇ ਇੱਥੇ ਜਿਹੜੇ ਰੈਗੂਲਰ ਰੋਜ਼ ਖਾਂਦੇ ਨੇ ਜੀ, ਕਿਉਂਕਿ ਟੇਸਟ ਬਹੁਤ ਵਧੀਆ ਜੀ। ਲਓ ਜੀ, ਆਪਾਂ ਖੜੇ ਹਾਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਤੇ ਚੈੱਕ ਕਰੋ ਜੀ, ਇਹ ਸਾਰੀ ਮਾਰਕੀਟ ਹੈ ਜਿਹੜੀ, ਇੱਥੇ ਜਿਹੜੀਆਂ ਤੁਹਾਨੂੰ ਕੱਲੀਆਂ ਕਿਤਾਬਾਂ ਹੀ ਮਿਲਣਗੀਆਂ ਜੀ। ਸੋ ਕਿਸੇ ਵੀ ਤਰ੍ਹਾਂ ਦੀ ਸਟੇਸ਼ਨਰੀ ਜਾਂ ਕੁਝ ਵੀ ਤੁਸੀਂ ਲੈਣਾ, ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਜਿਹੜੀ ਆ ਸਾਧੂ ਰਾਮ ਕਚੋਰੀ ਵਾਲਿਆਂ ਦੀ ਦੁਕਾਨ ਆ, ਇਹ ਵੀ ਕਿਤਾਬਾਂ ਵਾਲੇ ਮਾਰਕੀਟ ਦੇ ਵਿੱਚ ਹੈ ਜੀ, ਕਿਤਾਬਾਂ ਵਾਲਾ ਬਾਜ਼ਾਰ ਜਿਹੜਾ ਵੱਜਦਾ ਉਹਦੇ ਵਿੱਚ ਹੀ ਹੈ। ਇਹ ਬਾਜ਼ਾਰ ਥੋੜਾ ਜਿਹਾ ਭੀੜਾ ਜੀ, ਸਿਰੇ ਤੱਕ ਸਾਹਮਣੇ ਤੱਕ ਜੀ, ਜਿੱਧਰ ਜਾ ਰਹੀ ਐਕਟਿਵਾ ਸਾਹਮਣੇ ਤੱਕ ਜਿਹੜਾ ਕਿਤਾਬਾਂ ਵਾਲਾ ਬਾਜ਼ਾਰ ਹੀ ਹੈ ਜੀ। ਲਓ ਜੀ, ਹੁਣ ਆਪਾਂ ਖੜੇ ਆ ਅਚਾਰ ਬਾਜ਼ਾਰ ਦੇ ਵਿੱਚ। ਇਹ ਬਾਜ਼ਾਰ ਜਿਹੜਾ ਜੀ ਮਤਲਬ ਪੰਸਾਰੀ ਵਾਲੀਆਂ ਆਈਟਮਾਂ ਆਪਾਂ ਲੈਣੀਆਂ, ਅਚਾਰ ਲੈਣਾ, ਕੁਛ ਵੀ ਮਤਲਬ ਬਦਾਮ ਜਾਂ ਮਤਲਬ ਦੇਸੀ ਜੜੀਆਂ ਬੂਟੀਆਂ ਸਾਰਾ ਕੁਝ ਇੱਥੋਂ ਮਿਲਦਾ ਜੀ। ਤੇ ਆਹ ਚੈੱਕ ਕਰੋ ਜੀ, ਇੱਥੇ ਸ਼ਾਪਸ ਨੇ ਜੀ ਸਾਰੀਆਂ ਪੰਸਾਰੀ ਵਾਲੀਆਂ। ਇਹ ਆ ਪਟਿਆਲੇ ਦਾ ਅਚਾਰ ਬਾਜ਼ਾਰ ਜੀ। ਹੋਰ ਜੀ, ਇਹ ਮਤਲਬ ਤਕਰੀਬਨ 200-250 ਮੀਟਰ ਲੰਬੀ ਜਿਹੜੀ ਆ ਇਹ ਗਲੀ ਹੈ, ਇਹਦੇ ਵਿੱਚ ਸਾਰਾ ਹੀ ਅਚਾਰ ਵਗੈਰਾ ਹੀ ਮਿਲਦੇ ਨੇ ਤੇ ਵੱਡੀਆਂ ਵੱਡੀਆਂ ਸ਼ਾਪਸ ਨੇ। ਕੋਈ ਇਹੋ ਜਿਹੀ ਮਤਲਬ ਜੜੀ ਬੂਟੀ ਵਾਲੀ ਆਈਟਮ ਹੋਊਗੀ ਜਿਹੜੀ ਇੱਥੋਂ ਨਾ ਮਿਲਦੀ ਹੋਊਗੀ, ਤਕਰੀਬਨ A to Z ਸਾਰਾ ਕੁਝ ਇੱਥੋਂ ਮਿਲ ਜਾਂਦਾ ਜੀ। ਬਾਕੀ ਹਕੀਮ ਵਗੈਰਾ ਵੀ ਇੱਥੇ ਬੈਠਦੇ ਜੀ, ਲਿਖਿਆ ਜੀ ਚੀਮਨ ਲਾਲ ਨੰਦ ਕਿਸ਼ੋਰ। ਤੇ ਇਹ ਹੈਗਾ ਜੀ ਆਪਣਾ, ਤੁਹਾਨੂੰ ਦਿਖਾਤਾ ਜੀ ਅਚਾਰ ਬਾਜ਼ਾਰ ਕਹਿੰਦੇ ਆ ਇਹਨੂੰ ਜੀ ਪਟਿਆਲੇ ਦਾ। ਆਹ ਸ਼ਾਪ ਕਾਫੀ ਵੱਡੀ ਹੈ ਤੇ ਕਾਫੀ ਸਮਾਨ ਲੱਗਦਾ ਅੰਦਰ, ਆਪਾਂ ਇੱਥੇ ਵੀ ਚਲੋ ਜਾ ਕੇ ਦੇਖਦੇ ਹਾਂ ਤੇ ਮਿਲਦੇ ਹਾਂ ਬਾਈ ਨੂੰ। ਹੋਰ ਜੀ, ਕੀ ਹਾਲ ਨੇ ਵੀਰ ਜੀ? ਠੀਕ ਠਾਕ। ਸੋ ਕਿਸ ਤਰ੍ਹਾਂ ਆਪਣੇ ਕੋਲ ਕਿਵੇਂ ਜੜੀਆਂ ਬੂਟੀਆਂ ਕੀ ਕੀ ਸਮਾਨ ਹੈ ਆਪਣੇ ਕੋਲ ਜੀ? ਸਾਰਾ ਸਮਾਨ A to Z? ਅੱਛਾ ਅੱਛਾ ਜੀ। ਤੇ ਬਦਾਮ ਰੋਗਨ ਵਗੈਰਾ ਸਾਰਾ ਕੁਝ। ਇੱਧਰ ਮੈਂ ਦੇਖਿਆ ਸੀ ਮਸ਼ੀਨ ਲੱਗੀ ਹੋਈ ਹੈ, ਉਹ ਕਾਹਦੇ ਲਈ ਮਤਲਬ ਜਿਹੜੀ? ਅੱਛਾ, ਬਦਾਮਾਂ ਦਾ ਤੇਲ, ਅੱਛਾ, ਬਦਾਮ ਰੋਗਨ ਬਣਾਉਣ ਵਾਸਤੇ, ਠੀਕ ਹੈ ਜੀ। ਸੋ ਇਹ ਹੈਗੀ ਆ ਜੀ, ਕਿਹੜੀ ਦੁਕਾਨ ਸੀ ਤੁਸੀਂ? ਸਤਪਾਲ ਐਂਡ ਸੰਸ, ਬਾਬੂ ਰਾਮ ਸਤਪਾਲ, ਠੀਕ ਹੈ ਜੀ। ਲਓ ਜੀ, ਸੋ ਇਹ ਹੈਗਾ ਜੀ ਆਪਣਾ ਅਚਾਰ ਬਾਜ਼ਾਰ। ਤੇ ਹੁਣ ਆਪਾਂ ਜਾਂਦੇ ਆ ਜੀ ਨੈਕਸਟ ਮਾਰਕੀਟ, ਫਿਰ ਤੁਹਾਨੂੰ ਕੋਈ ਹੋਰ ਦਿਖਾਉਂਦੇ ਆ ਜੀ।
ਹਾਂਜੀ, ਹੁਣ ਆਪਾਂ ਖੜੇ ਆ ਜੀ ਇਸ ਟਾਈਮ ਕਿਲਾ ਚੌਂਕ ਦੇ ਵਿੱਚ। ਇਹ ਜਿਹੜਾ ਮਾਰਕੀਟ ਆ, ਇਹਨੂੰ ਕਿਲਾ ਚੌਂਕ ਕਿਹਾ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਬਾਅਦ ਚ ਵਿਖਾਵਾਂਗੇ ਨਾਲ ਨਾਲ ਪਰਾਂਦੀਆਂ ਵਾਲਾ ਬਾਜ਼ਾਰ, ਤੇ ਜਿੱਥੋਂ ਘੈਂਟ ਘੈਂਟ ਸਮਾਨ ਮਿਲਦਾ। ਤੇ ਬਣੇ ਰਹੋ ਜੀ ਨਾਲ ਨਾਲ। ਦੇਖੋ ਜੀ, ਚੱਲਦੇ ਆ। ਸੋ ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਸ਼ਾਪਸ ਜਿਹੜੀਆਂ ਉਹ ਵੇਖਣ ਨੂੰ ਮਿਲਣਗੀਆਂ ਜੀ, ਜੁਐਲਰੀ ਦੀਆਂ ਤੇ ਹੋਰ ਜਿਹੜੀਆਂ ਕੋਈ ਤੁਸੀਂ ਆਈਟਮਾਂ, ਮਤਲਬ ਕਾਸਮੈਟਿਕਸ ਦਾ ਸਮਾਨ ਲੈਣਾ ਹੈ, ਲੇਡੀਜ਼ ਦਾ ਸਮਾਨ, ਜੋ ਵੀ ਅਲੱਗ-ਅਲੱਗ ਤਰ੍ਹਾਂ ਤੁਹਾਨੂੰ ਮਿਲੂਗਾ ਜੀ। ਤੇ ਆਹ ਸਾਰੀ ਮਾਰਕੀਟ ਹੈ ਜਿਹੜੀ ਇਹ ਇਸੇ ਚੀਜ਼ ਦੀ ਹੈ ਜੀ। ਤੇ ਇਹ ਕਿਲੇ ਦੇ ਥੱਲੇ ਨੇ ਜੀ, ਜਿਹੜਾ ਤੁਹਾਨੂੰ ਕਿਲਾ ਪਹਿਲਾਂ ਮੈਂ ਦਿਖਾਇਆ, ਸਾਹਮਣੇ ਦੇਖੋ ਜੀ, ਆ ਚੈੱਕ ਕਰੋ ਕਿਲਾ। ਇਹ ਕਿਲੇ ਦੇ ਥੱਲੇ ਥੱਲੇ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਜੀ। ਤੇ ਸਾਰੇ ਮਾਰਕੀਟ ਦੇ ਵਿੱਚ ਤੁਹਾਨੂੰ ਆਹੀ ਚੀਜ਼ਾਂ ਮਿਲਣਗੀਆਂ, ਜਿਵੇਂ ਆਹ ਸਮਾਨ ਪਿਆ ਜੀ, ਮਨਿਆਰੀ ਦਾ ਸਮਾਨ। ਪਰਾਂਦੀਆਂ ਵਾਲੇ ਬਾਜ਼ਾਰ ਤੋਂ ਜਾਣਿਆ ਜਾਂਦਾ ਜੀ ਇਹ ਬਾਜ਼ਾਰ। ਤੇ ਸਾਰੇ ਬਾਜ਼ਾਰ ਦਾ ਇੱਕ ਵਾਰੀ ਗੇੜਾ ਕੱਢਦੇ ਆ ਜੀ, ਇੱਕ ਗਲਿੰਪਸ, ਇੱਕ ਝਲਕ ਜ਼ਰੂਰ ਤੁਹਾਨੂੰ ਦਿਖਾਵਾਂਗੇ ਜੀ। ਹੋਰ ਜੀ, ਕੀ ਹਾਲ ਹੈ ਜੀ? ਠੀਕ ਠਾਕ। ਇਹ ਜੀ ਪਰਾਂਦੀਆਂ ਵਾਲਾ ਬਾਜ਼ਾਰ। ਇਹ ਕਿੰਨੇ ਸਮੇਂ ਤੋਂ ਪਰਾਂਦੀਆਂ ਵਾਲਾ ਬਾਜ਼ਾਰ ਤੋਂ ਜਾਣਿਆ ਜਾਂਦਾ ਜੀ ਇਹ ਬਾਜ਼ਾਰ? ਸ਼ੁਰੂ ਤੋਂ ਹੀ? ਅੱਛਾ ਅੱਛਾ ਜੀ, ਠੀਕ ਹੈ ਜੀ। 60-70 ਸਾਲ ਤੋਂ ਜੀ, ਠੀਕ ਹੈ। ਇੱਥੇ ਕੋਈ ਹੈ ਸਪੈਸੀਫਿਕ ਦੁਕਾਨ ਸਪੈਸ਼ਲ ਜਿਹੜੀ ਪਰਾਂਦੀਆਂ ਵਾਲੀ ਹੋਵੇ, ਕਿ ਵੈਸੇ ਹੀ ਮਤਲਬ ਨਾਂ ਹੀ ਇਹਦਾ ਰੱਖਿਆ ਹੈਗਾ ਜੀ? ਹੈਗੇ ਨੇ ਅੱਗੇ ਜਾ ਕੇ, ਠੀਕ ਹੈ ਜੀ। ਸੋ ਅੱਗੇ ਦੇਖਦੇ ਹਾਂ ਜੀ। ਇੱਧਰ ਆ ਗਈ ਜੁੱਤੀਆਂ ਵਾਲੀ ਦੁਕਾਨ। ਦੋਸਤੋ, ਇੱਥੇ ਨਾ ਜਿਹੜੀ ਹੈ ਜੁੱਤੀਆਂ ਵਾਲੀ, ਪੰਜਾਬੀ ਜੁੱਤੀਆਂ, ਲੱਕੀ ਜੁੱਤੀ, ਪੰਜਾਬੀ ਜੁੱਤੀ ਜਿੱਥੇ ਮਿਲਦੀ ਆ, ਉਹ ਵੀ ਮਤਲਬ ਇੱਕ ਮਾਰਕੀਟ ਅੱਡ ਬਣੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਣਾ ਜੀ ਮੈਂ। ਬਸ ਤਕਰੀਬਨ 11 ਕੁ ਵਜੇ ਦਾ ਟਾਈਮ ਹੈ ਜੀ, ਤੇ ਪੂਰੀ ਚਹਿਲ ਪਹਿਲ ਜਿਹੜੀ ਹੈ ਮਾਰਕੀਟ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ ਜੀ। ਲਓ ਜੀ, ਆ ਚੈੱਕ ਕਰੋ, ਸਾਰੀਆਂ ਦੁਕਾਨਾਂ ਨੇ ਪੁਰਾਤਨ ਸਮੇਂ ਦੀਆਂ ਬਣੀਆਂ, ਤੁਹਾਨੂੰ ਬਿਲਡਿੰਗ ਤੋਂ ਪਤਾ ਲੱਗ ਜਾਊ। ਉੱਪਰੋਂ ਦੇਖੋ, ਸੋ ਉੱਪਰ ਜਿਹੜੀ ਬਿਲਡਿੰਗ ਹੈ ਪੁਰਾਤਨ, ਦੁਕਾਨਾਂ ਤਾਂ ਹੁਣ ਚਲੋ ਰੈਨੋਵੇਟ ਹੋ ਗਏ, ਨਵੇਂ ਨਵੇਂ ਤਰੀਕੇ ਨਾਲ ਸਾਰਾ ਕੁਝ ਆ ਗਿਆ ਜੀ, ਬਣ ਕੇ ਰੈਡੀ ਹੋ ਗਿਆ ਜੀ। ਲਓ ਜੀ, ਇਹ ਖੰਨੇ ਵਾਲਿਆਂ ਦੀ ਇਹ ਜਿਹੜੀ ਹੱਟੀ ਹੈ ਜੀ, ਖੰਨੇ ਦੀ ਹੱਟੀ। ਤੇ ਇਹ ਦੇਖੋ ਜੀ, ਆਪਾਂ ਇਹਦੇ ਅੰਦਰ ਜਾਂਦੇ ਆ, ਸਾਰਾ ਸਮਾਨ ਹੈਗਾ ਜੀ ਇੱਥੇ। ਪਰਾਂਦੇ, ਇਹ ਪਟਿਆਲੇ ਦੀ ਬਹੁਤ ਮਸ਼ਹੂਰ ਦੁਕਾਨ ਹੈ ਜੀ। ਤੇ ਪਰਾਂਦੀਆਂ, ਪਰਾਂਦੇ ਤੇ ਵਿਆਹ ਦਾ ਸਾਰਾ ਸਮਾਨ ਇੱਥੋਂ ਜੋ ਵੀ ਲੋੜੀਂਦਾ ਇੱਥੋਂ ਮਿਲਦਾ ਰਿਹਾ। ਆਪਾਂ ਅੰਦਰ ਜਾ ਕੇ ਵੇਖਦੇ ਹਾਂ। ਲਓ ਜੀ, ਕਿਆ ਬਾਤ, ਕਰੋ ਚੈੱਕ ਜੀ। ਇੱਧਰ ਤੁਸੀਂ ਸਾਰਾ ਹਾਰ ਵਗੈਰਾ, ਪਰਾਂਦੇ, ਸਾਰਾ ਕੁਝ, ਕਿਉਂਕਿ ਇਹ ਮੇਨ ਪਰਾਂਦੀਆਂ ਵਾਲਾ ਬਾਜ਼ਾਰ ਜਿਹੜਾ ਵੱਜਦਾ ਜੀ, ਪਰਾਂਦੀਆਂ ਵਾਲਾ ਬਾਜ਼ਾਰ ਤੋਂ ਜਾਣਿਆ ਜਾਂਦਾ। ਚੈੱਕ ਕਰੋ ਜੀ, ਅਲੱਗ-ਅਲੱਗ ਪਰਾਂਦੇ, ਲਟਕਣ, ਜਿਹੜੇ ਨਾਂ ਤੋਂ ਬਾਜ਼ਾਰ ਜਾਣਿਆ ਜਾਂਦਾ ਜੀ, ਉਹ ਚੀਜ਼ਾਂ ਸਾਰੀਆਂ। ਇੱਧਰ ਵੀ ਚੈੱਕ ਕਰੋ, ਕਾਫੀ ਪੁਰਾਣੀ ਦੁਕਾਨ ਹੈ ਜੀ। ਬਾਕੀ ਅੰਕਲ ਨਾਲ ਕਰਦੇ ਹਾਂ ਗੱਲ ਜੀ, ਆਪਾਂ ਪੁੱਛਦੇ ਹਾਂ ਉਹਨਾਂ ਨਾਲ ਗੱਲ ਕਰਕੇ।
ਆ ਵਿਆਹ ਵਾਸਤੇ ਜਿਹੜੇ ਸ਼ਿੰਗਾਰ ਬਾਕਸ ਕਹਿੰਦੇ ਇਹਨਾਂ ਨੂੰ, ਸ਼ਿੰਗਾਰ ਬਾਕਸ ਜੀ, ਸ਼ਿੰਗਾਰ ਬਾਕਸ। ਤੇ ਇੱਧਰ ਮਤਲਬ ਵੱਡਾ ਆ ਟਰੰਕ ਟਾਈਪ ਕਾਫੀ ਵੱਡਾ ਬਣਿਆ ਹੋਇਆ ਜੀ, ਇਹ ਵੀ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਨਾ ਮੀਨਾਕਾਰੀ ਵਾਲੀਆਂ, ਇਹ ਸ਼ਾਪ ਤੇ ਮਿਲਦੀਆਂ ਨੇ। ਤੇ ਇਹ ਸ਼ਾਪ ਤੇ ਮੇਰੇ ਆਉਣ ਦਾ ਮੋਟਿਵ ਇਹ ਆ ਕਿ ਪਰਾਂਦਿਆਂ ਵਾਲਾ ਬਾਜ਼ਾਰ ਆ, ਤੇ ਮੈਂ ਕਿਹਾ ਪਰਾਂਦੇ ਵਿਖਾਉਣੇ ਮੇਰੇ ਬਹੁਤ ਜ਼ਰੂਰੀ ਹੈ, ਤੇ ਮੈਂ ਦਿਖਾ ਰਿਹਾ ਜੀ ਤੁਹਾਨੂੰ ਸਾਰਿਆਂ ਨੂੰ। ਸਾਰੀਆਂ ਆਈਟਮਾਂ ਇੱਥੋਂ ਮਿਲ ਜਾਂਦੀਆਂ ਨੇ। ਸੋ ਇਹ ਨਹੀਂ ਵੀ ਇਕੱਲੀ ਇਹ ਸ਼ਾਪ ਆ, ਹੋਰ ਵੀ ਕਾਫੀ ਸ਼ਾਪਸ ਨੇ। ਇਹ ਮਤਲਬ ਮਾਰਕੀਟ ਸਾਰੀ ਇਸ ਚੀਜ਼ ਦੀ ਹੈ ਜੀ। ਹਾਰ ਲੈਣੇ ਆ ਤੁਸੀਂ, ਇਸ ਤਰ੍ਹਾਂ ਮੀਨਾਕਾਰੀ ਦਾ ਸਮਾਨ ਲੈਣਾ ਜਿਹੜਾ ਲੇਡੀਜ਼ ਦਾ ਜ਼ਰੂਰੀ ਆ, ਉਹ ਜੀ ਇੱਥੋਂ ਮਿਲਦਾ ਸਾਰਾ ਇਸ ਮਾਰਕੀਟ ਚੋਂ। ਲਓ ਜੀ, ਅੰਕਲ ਜੀ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਹੋਰ ਠੀਕ ਠਾਕ ਜੀ?
और ਬਿਲਕੁਲ ਠੀਕ ਹੈ ਬੇਟਾ।
ਹਾਂਜੀ ਹਾਂਜੀ। ਤੇ ਅੰਕਲ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ, ਸਮਾਨ ਤੇ ਮੈਂ ਸਾਰਾ ਦੇਖ ਲਿਆ ਜੀ, ਪਰਾਂਦੇ ਹੀ ਪਰਾਂਦਿਆਂ ਵਾਲੇ ਬਾਜ਼ਾਰ 'ਚ ਆਏ ਆ, ਤੇ ਪਰਾਂਦੇ ਮੈਨੂੰ ਬਹੁਤ ਵਧੀਆ ਲੱਗੇ ਜਿਹੜੇ ਆ ਤੁਹਾਡੇ ਸ਼ਾਪ ਤੇ ਪਏ ਨੇ ਸਾਰੇ। ਇੱਧਰ ਮੈਂ ਦਿਖਾ ਵੀ ਚੁੱਕਾ ਜੀ ਪਹਿਲਾਂ ਆਪਣੀ ਵੀਡੀਓ 'ਚ। ਤੇ ਮੈਨੂੰ ਸਭ ਤੋਂ ਪਹਿਲਾਂ ਦੱਸੋ, ਮੈਨੂੰ ਸਾਰੇ ਇੱਥੇ ਕਹਿੰਦੇ ਸੀ ਵੀ ਸ਼ਾਪ ਬਹੁਤ ਪੁਰਾਣੀ, ਕਿੰਨੇ ਸਾਲ ਪੁਰਾਣੀ ਸ਼ਾਪ ਹੈ ਜੀ ਆਪਣੀ?
ਜੀ। ਆਪਣੀ 150 ਸਾਲ ਪੁਰਾਣੀ ਹੈ, ਪੰਜਵੀਂ ਜਨਰੇਸ਼ਨ ਬੈਠੀ ਹੈ।
ਕੀ ਬਾਤ ਹੈ। ਲਓ ਜੀ, ਅੰਕਲ ਨੇ ਜਿਹੜੀ ਹੈ 5th generation of this shop, ਇਹ ਸ਼ਾਪ ਦੀ ਜਿਹੜੀ ਹੈ ਦੁਕਾਨ ਦੀ ਜਿਹੜੀ ਪੰਜਵੀਂ ਜਨਰੇਸ਼ਨ ਨੇ ਅੰਕਲ ਜੀ ਇਹ, ਤੇ 100 150 ਸਾਲ ਪੁਰਾਣੀ ਦੁਕਾਨ ਹੈ। ਕੀ ਬਾਤ ਹੈ। ਤੇ ਅੰਕਲ ਮੈਨੂੰ ਕਹਿੰਦੇ ਸੀ ਅਵਾਰਡ ਵੀ ਮਿਲੇ ਨੇ। ਅੰਕਲ ਜੀ, ਉਹਨਾਂ ਬਾਰੇ ਕੁਝ ਦੱਸੋ ਮਾੜਾ ਜਿਹਾ, ਜਿਹੜੇ ਅਵਾਰਡ ਤੁਹਾਨੂੰ ਮਿਲੇ ਨੇ।
ਇਸ ਤੇ 91 ਚ ਮੈਨੂੰ ਮਾਸਟਰ ਕਰਾਫਟਮੈਨ ਦਾ ਅਵਾਰਡ ਮਿਲਿਆ ਪੰਜਾਬ ਗਵਰਨਮੈਂਟ ਵੱਲੋਂ।
ਕੀ ਬਾਤ ਹੈ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਤੇ ਸੈਕੰਡਲੀ ਮੈਨੂੰ ਮਿਲਿਆ 92 ਚ ਮਾਸਟਰ ਕਰਾਫਟਮੈਨ ਤੋਂ ਬਾਅਦ ਕਲਾ ਨਿਧੀ ਅਵਾਰਡ।
ਅੱਛਾ ਜੀ। ਅੱਛਾ ਜੀ।
ਉਹ ਵੀ ਮਤਲਬ ਆਪਣੇ ਕਾਰੀਗਰਾਂ ਨੂੰ ਹੀ ਮਿਲਦਾ ਜਿਹੜੇ ਬਣਾਉਣ ਵਾਲੇ ਨੇ।
ਅੱਛਾ ਜੀ। ਬਣਾਉਣ ਵਾਲੇ ਨੇ।
ਜੀ ਜੀ, ਉਹ ਮਿਨਿਸਟਰੀ ਆਫ ਟੈਕਸਟਾਈਲ ਨੇ ਦਿੱਤਾ।
ਠੀਕ ਹੈ ਜੀ। ਅੱਛਾ, ਮਿਨਿਸਟਰੀ ਆਫ ਟੈਕਸਟਾਈਲ ਨੇ। ਤੇ ਦਿਖਾ ਦਈਏ ਮਾੜਾ ਜਿਹਾ ਜੀ।
ਜੀ ਜੀ, ਜ਼ਰੂਰ ਜੀ।
ਦੇਖੋ ਜੀ, ਆਹ ਦੇਖੋ ਅੰਕਲ ਦੇ ਅਵਾਰਡ ਪਏ ਨੇ ਜੀ ਉੱਪਰ ਜਿਹੜੇ ਮਿਲੇ ਨੇ। ਤੇ ਐਵੇਂ ਨਹੀਂ ਕਹਿੰਦੇ ਮਤਲਬ ਅੰਕਲ ਦੀ ਗੱਲਬਾਤ ਵਾਕਈ ਮਤਲਬ ਇਹਨਾਂ ਨੇ ਆਪਣੇ ਪੂਰੀ ਜਵਾਨੀ ਦੇ ਵਿੱਚ, ਟਾਈਮ ਦੇ ਵਿੱਚ ਵਧੀਆ ਕੰਮ ਤੇ ਬੜਾ ਵਧੀਆ ਜਿਹੜੀ ਆ ਕਲਾ ਉਹ ਦਿਖਾਈ ਹੈ। ਸੋ ਇਸੇ ਕਰਕੇ ਸ਼ਾਪ ਬਾਹਰ ਦੂਰੋਂ ਮਤਲਬ ਬੋਰਡ ਤੋਂ ਪਤਾ ਲੱਗ ਜਾਂਦਾ ਜੀ ਇਹਨਾਂ ਦੇ ਵੀ ਮਸ਼ਹੂਰ ਹੈ। ਤੇ ਹੋਰ ਅੰਕਲ ਜੀ, ਵਧੀਆ ਚੱਲੀ ਜਾਂਦਾ, ਠੀਕ ਠਾਕ?
ਬਹੁਤ ਵਧੀਆ, ਬਹੁਤ ਹੀ ਵਧੀਆ।
ਹਾਂਜੀ।
ਸਾਡੇ ਕਸਟਮਰ ਖੁਸ਼ ਨੇ, ਅਸੀਂ ਖੁਸ਼ ਹਾਂ।
ਹਾਂਜੀ, ਬਿਲਕੁਲ ਬਿਲਕੁਲ ਜੀ। ਸਾਡੇ ਤੇ ਸਮਾਨ ਅਸੀਂ ਤੁਹਾਡੇ ਕੋਲੇ ਹੁੰਦੇ ਆ ਜੀ ਵੈਸੇ ਲੈਣ ਜ਼ਿਆਦਾ ਕਰਕੇ।
ਨਹੀਂ ਨਹੀਂ ਨਹੀਂ, ਅੱਛੀ ਗੱਲ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਗਾਹਕ ਦੀ ਪਸੰਦ ਦੀ ਚੀਜ਼ ਮਿਲਦੀ ਹੈ।
ਹਾਂਜੀ ਹਾਂਜੀ,
ਸਭ ਤੋਂ ਬੜੀ ਗੱਲ ਤਾਂ ਇਹ ਗਾਹਕ ਦੇ ਪਸੰਦ ਦੀ ਚੀਜ਼ ਔਰ ਰੇਟ ਜਿਹੜੇ ਬਿਲਕੁਲ ਮਿਨੀਮਮ।
ਬਿਲਕੁਲ ਜੈਨੂਅਨ, ਬਿਲਕੁਲ ਜੀ, ਰੇਟ ਬਹੁਤ ਜੈਨੂਅਨ ਹੈ ਵਾਕਈ ਅੰਕਲ ਜੀ ਇਹਨਾਂ ਦੇ।
ਕਿਉਂ ਪੁਰਾਣਾ ਵਿਰਾਸਤੀ ਕੰਮ ਹੈ ਇਹ, ਬਜ਼ੁਰਗਾਂ ਤੋਂ ਅਸੀਂ ਸਿੱਖਿਆ, ਉਸ ਨੂੰ ਉਸੇ ਨਜ਼ਰੀਏ ਨਾਲ ਦੇਖਦੇ ਹਾਂ ਵੀ ਅਸੀਂ ਇਹ ਨਹੀਂ ਸੋਚਦੇ ਵੀ ਇਹ ਤੋਂ ਮੈਕਸਿਮਮ ਮਾਰਜਨ ਲਿਆ ਜਾਵੇ, ਅਸੀਂ ਕਹਿੰਦੇ ਮੈਕਸਿਮਮ ਸੇਲ ਹੋਈ ਜਾਵੇ ਤਾਂ ਕਿ ਹੋਰ ਕਾਰੀਗਰ ਵੀ ਨਾਲ ਪਨਪਣ।
ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ, ਠੀਕ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ, ਠੀਕ ਹੈ ਅੰਕਲ ਜੀ, ਬਸ ਜੀ, ਧੰਨਵਾਦ ਜੀ ਬਹੁਤ ਬਹੁਤ, ਠੀਕ, ਸਤਿ ਸ਼੍ਰੀ ਅਕਾਲ, ਓਕੇ।
ਹੋਰ ਸੇਵਾ ਦੱਸੋ ਬੇਟਾ। ਚਲੋ, ਸਤਿ ਸ੍ਰੀ ਅਕਾਲ ਬੇਟਾ।
ਲਓ ਜੀ, ਜਦੋਂ ਵੀ ਗੱਲ ਚੱਲਦੀ ਹੈ ਸ਼ੇਕ ਦੀ ਜਾਂ ਜੂਸ ਪੀਣ ਦੀ, ਤੇ ਸਭ ਤੋਂ ਪਹਿਲਾਂ ਨਾਮ ਆਉਂਦਾ ਜੀ ਚਰਨ ਜੂਸ ਦਾ। ਤੇ ਆਪਾਂ ਹੁਣ ਖੜੇ ਹਾਂ ਇਸ ਟਾਈਮ ਚਰਨ ਜੂਸ ਵਾਲਿਆਂ ਦੇ ਕੋਲ। ਦੇਖੋ ਜੀ ਤੁਸੀਂ, ਸਾਡੇ ਪਟਿਆਲੇ ਦੀ ਬਹੁਤ ਹੀ ਘੈਂਟ ਤੇ ਨਾਮੀ ਦੁਕਾਨ ਹੈ, ਜਿੱਥੇ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ੇਕ ਆ ਜਿਹੜੇ ਉਹ ਮਿਲਦੇ ਆ ਜੀ, ਚਰਨ ਜੂਸ। ਤੇ ਕਾਲਜ ਟਾਈਮ ਤੋਂ ਸਿੰਸ 2010-11 ਤੋਂ ਆਪਾਂ ਇਹਨਾਂ ਕੋਲ ਆ ਰਹੇ ਹਾਂ, ਮਹਿੰਦਰਾ ਕਾਲਜ ਜਦੋਂ ਆਪਾਂ ਸਟੱਡੀ ਕਰਦੇ ਸੀ ਉਦੋਂ ਦੇ, ਤੇ ਹੁਣ ਵੀ ਆਏ ਆ ਤੇ ਨਾਲੇ ਕਰਦੇ ਆ ਟਰਾਈ ਤੇ ਮਿਲਦੇ ਆ ਵੀਰ ਨੂੰ। ਹੋਰ ਜੀ ਕਿਵੇਂ ਹੋ, ਠੀਕ ਹੋ?
ਹਾਂ, ਤੇ ਆਹ ਦੇਖੋ ਇਹਨਾਂ ਦੀ ਸ਼ਾਪ ਹੈ ਜੀ। ਆਪਾਂ ਤੁਹਾਨੂੰ ਵਿਖਾ ਦਿੰਦੇ ਆ ਸਮਾਲ, ਮੀਡੀਅਮ, ਲਾਰਜ ਮੱਗ। ਤੇ ਆ ਪੀਂਦਾ ਕੋਈ ਵੱਡਾ ਵੀਰੇ? ਇਹ ਵੀ ਲੈ ਲੈਂਦੇ, ਇੱਕ ਜਣਾ ਪੀ ਲੈਂਦਾ। ਦੇਖੋ ਜੀ ਤੁਸੀਂ, ਇਹ ਜੱਗ ਮੇਰੇ ਹਿਸਾਬ ਨਾਲ 1.5 ਲੀਟਰ, 1.5 ਲੀਟਰ ਕਿ ਜ਼ਿਆਦਾ ਹੈ? 1200 ml ਹੈ ਜੀ। ਤੇ ਇਹ ਵੀ ਪੀਣ ਵਾਲੇ ਬਈ ਬੈਠੇ ਨੇ ਬੰਦੇ। ਸੋ ਇਸ ਤਰ੍ਹਾਂ ਕਰਕੇ ਦੇਖੋ ਜੀ, ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਥੇ ਜੂਸਿਸ, ਬੈਵਰੇਜਿਸ ਹਰ ਤਰ੍ਹਾਂ ਦੀ ਜਿਹੜੀਆਂ ਮਿਲ ਜਾਣਗੀਆਂ। ਤੇ ਹੁਣ ਆਪਾਂ ਕਰਦੇ ਹਾਂ ਜੀ ਇੱਥੋਂ ਜੂਸ ਟਰਾਈ ਤੇ ਫਿਰ ਦੱਸਦੇ ਹਾਂ ਕੀ ਟੇਸਟ। ਵੈਸੇ ਤਾਂ ਇੱਕ ਨੰਬਰ ਟੇਸਟ ਹੈ ਜੀ, ਕਿਉਂਕਿ ਸਾਡੇ ਸਾਰੇ ਪਟਿਆਲੇ ਦੇ ਜਿੰਨੇ ਵੀ ਖਾਸ ਖਾਸ ਜੂਸ ਪੀਣ ਵਾਲੇ ਸਾਰੇ ਵੀ ਇੱਥੇ ਆਉਂਦੇ ਨੇ। ਸੋ ਸ਼ੁਰੂ ਤੋਂ ਆ ਰਹੇ ਹਾਂ, ਹੁਣ ਵੀ ਪੀਂਦੇ ਹਾਂ ਜੀ, ਦੇਖਦੇ ਹਾਂ। ਤਿਆਰ ਹੈ ਜੀ? ਲਓ ਜੀ, ਆਪਣਾ ਤਿਆਰ ਹੈ ਜੀ ਜੂਸ। ਚੈੱਕ ਕਰੋ ਜੀ, ਮਿਕਸ ਜੂਸ ਆਪਾਂ ਪੀਣ ਲੱਗੇ ਹਾਂ ਜੀ, ਅਨਾਰ, ਮੌਸਮੀ, ਸਾਰਾ ਕੁਝ। ਘੈਂਟ ਟੇਸਟ। ਵੈਸੇ ਪੂਰੀ ਐਨਰਜੀ ਆ ਜਾਂਦੀ ਹੈ ਇਹਨਾਂ ਦਾ ਜੂਸ ਪੀ ਕੇ, ਸ਼ੇਕ ਖਾ ਕੇ। ਸ਼ੇਕ ਖਾਈਦਾ ਮੈਨੂੰ ਲੱਗਦਾ, ਪੀਈਦਾ ਨਹੀਂ। ਸ਼ੇਕ ਖਾ ਕੇ ਤੇ ਜੂਸ ਪੀ ਕੇ ਪੂਰੀ ਐਨਰਜੀ ਆ ਜਾਂਦੀ ਹੈ ਜੀ। ਘੈਂਟ ਸਵਾਦ ਹੈ ਜੀ। ਟੇਸਟ ਇਹਨਾਂ ਦਾ ਲਗਾਤਾਰ ਮਤਲਬ ਪੂਰਾ ਕਨਸਟੈਂਟ ਜਿਹੜਾ ਲਗਾਤਾਰ ਇੱਕੋ ਜਿਹਾ ਹੈ ਜੀ। ਲਓ ਜੀ, ਇਹ ਸ਼ੇਕ ਵੀ ਰੈਡੀ ਹੈ। ਇਹ ਹੈਗਾ ਜੀ ਮਿਕਸ ਫਰੂਟ ਸ਼ੇਕ, ਹਨਾ ਬਾਊ ਜੀ? ਮਿਕਸ ਫਰੂਟ ਸ਼ੇਕ ਹੈ ਜੀ। ਆਹ ਥੱਲੇ ਕਰੀਮ ਪਾਈ ਹੋਈ ਜੀ ਤੇ ਮੈਂਗੋ ਆ ਗਿਆ, ਆ ਪਪੀਤਾ ਆ ਗਿਆ। ਉੱਪਰ ਤੁਸੀਂ ਇਹਦੇ ਨਾ ਆਹ ਚੈੱਕ ਕਰੋ ਜੀ, ਇਹ ਬਦਾਮ, ਅਨਾਰ, ਡਰਾਈ ਫਰੂਟ ਚੈੱਕ ਕਰੋ ਤੇ ਉੱਪਰ ਡਰੈਗਨ ਪਾਇਆ ਨਾ ਵੀਰੇ ਕੱਟ ਕੇ। ਲਓ ਜੀ, ਇਹ ਹੈਗਾ ਜੀ ਸਮਾਲ। ਤੇ ਕੀ ਪ੍ਰਾਈਸਿੰਗ ਇਹਦੀ ਵੀਰੇ? 70 ਰੁਪਏ। 70 ਰੁਪਏ ਦੇ ਵਿੱਚ ਤੁਸੀਂ ਖਾ ਕੇ ਦੇਖੋਗੇ, ਤੁਹਾਨੂੰ ਇਹ ਨਹੀਂ ਲੱਗੂਗਾ ਕਿ ਅਸੀਂ ਮਤਲਬ ਆਪਦੇ ਪੈਸੇ ਖਰਾਬ ਕੀਤੇ। 101% ਪੈਸਾ ਵਸੂਲ ਵਾਲਾ ਕੰਮ ਹੈ ਜੀ। ਸੋ ਇਹ ਹੈ ਜੀ ਚਰਨ ਜੂਸ ਦੀ ਖਾਸੀਅਤ ਤੇ ਬਹੁਤ ਵਧੀਆ ਚੀਜ਼ ਹੈ ਜੀ। ਜਦੋਂ ਗੱਲ ਆਉਂਦੀ ਨਾ ਪਟਿਆਲੇ ਦੀ, ਤੇ ਪਟਿਆਲੇ ਦੇ ਵਿੱਚ ਜਿਹੜੀ ਮਾਰਕੀਟ ਆਉਂਦੀ ਆ ਜੁੱਤੀਆਂ ਵਾਲਾ ਬਾਜ਼ਾਰ, ਜਿੱਥੇ ਆਪਾਂ ਨੂੰ ਪੰਜਾਬੀ ਜੁੱਤੀ ਮਿਲਦੀ ਹੈ, ਉਹਦੀ ਗੱਲ ਜ਼ਰੂਰ ਛਿੜਦੀ ਹੈ। ਤੇ ਆਪਾਂ ਉਸੇ ਮਾਰਕੀਟ ਦੇ ਵਿੱਚ ਦੇਖੋ ਜੀ ਪਹੁੰਚ ਚੁੱਕੇ ਹਾਂ। ਮੇਰੇ ਪਿੱਛੇ ਸਾਰੀ ਉਹੀ ਮਾਰਕੀਟ ਆ, ਤੋੜ ਤੱਕ ਸਿਰੇ ਤੱਕ ਤਕਰੀਬਨ 200-250 ਮੀਟਰ ਦਾ ਏਰੀਆ ਜਿਹੜਾ ਜੀ, ਇਹ ਸਾਰੀ ਮਾਰਕੀਟ ਆ, ਇਹ ਜੁੱਤੀਆਂ ਵਾਲਾ ਬਾਜ਼ਾਰ ਆ। ਤੇ ਹੁਣ ਆਪਾਂ ਕਿਸੇ ਆਹ ਸਾਹਮਣੇ ਬਾਈ ਖੜਾ, ਇਹਦੇ ਕੋਲ ਜਾ ਕੇ ਦੇਖਦੇ ਹਾਂ, ਮਿਲਦੇ ਹਾਂ ਬਾਈ ਨੂੰ ਤੇ ਵੈਰਾਈਟੀ ਚੈੱਕ ਕਰਦੇ ਹਾਂ ਜੀ ਜੁੱਤੀਆਂ ਦੀ। ਕੀ ਹਾਲ ਨੇ ਵੀਰੇ? ਠੀਕ ਠਾਕ। ਤੇ ਦਿਖਾਓ ਜੀ ਆਪਾਂ ਨੂੰ ਘੈਂਟ ਘੈਂਟ ਜੁੱਤੀਆਂ, ਜਿਹੜੀ ਮਤਲਬ ਤੁਹਾਡੀ ਦੁਕਾਨ ਦੀ, ਸ਼ਾਪ ਦੀ ਜਿਹੜੀ ਸਭ ਤੋਂ ਟੌਪ ਕਲਾਸ ਜੁੱਤੀ ਆ, ਉਹ ਦਿਖਾਓ। ਜੈਂਟਸ, ਇੱਕ ਜੈਂਟਸ ਤੇ ਇੱਕ ਲੇਡੀਜ਼ ਦਿਖਾ ਦਿਓ।
10 ਦੇ ਵਿੱਚ
ਦੇਖਦੇ ਹਾਂ ਜੀ, ਆਹ ਚੈੱਕ ਕਰੋ ਤੁਸੀਂ, ਜੁੱਤੀਆਂ ਹੀ ਜੁੱਤੀਆਂ ਨੇ ਜੀ ਇੱਥੇ।
ਬਹੁਤ ਵੀਰੇ, ਕਾਟਨ ਦੀ ਪੱਤੀ ਲੈਦਰ ਦੀ ਕਢਾਈ ਵਾਲੀਆਂ।
ਅੱਛਾ ਜੀ, ਅੱਛਾ ਜੀ। ਇਹ ਦੇਖੋ ਜੀ, ਇਹਨਾਂ ਦੀ ਦੁਕਾਨ ਦੀ ਜਿਹੜੀ ਆ ਸਭ ਤੋਂ ਯੂਨੀਕ ਤੇ ਮਹਿੰਗੀ ਆਈਟਮ ਹੈ। ਕੀ ਪ੍ਰਾਈਸ ਵੀਰੇ ਇਹਦਾ?
ਇਹ 850 ਤੇ ਚੱਲੂਗੀ ਵੀਰੇ।
850। ਅੱਛਾ, ਇਹ ਪਿਓਰ ਲੈਦਰ ਹੈ ਵੀਰੇ?
ਪਿਓਰ ਲੈਦਰ ਵੀਰੇ, ਸੌਫਟ ਲੈਦਰ ਦੀ ਆਈਟਮ ਹੈ, ਕੰਫਰਟੇਬਲ ਜੀ।
ਠੀਕ ਹੈ ਜੀ। ਕੀ ਨਾਮ ਹੈ ਆਪਣੀ ਸ਼ਾਪ ਦਾ ਜੀ?
ਆਪਣਾ ਨਿਊ ਗੋਇਲ ਜੁੱਤੀ ਸਟੋਰ।
ਨਿਊ ਨਿਊ ਗੋਇਲ ਜੁੱਤੀ ਸਟੋਰ। ਤੇ ਇੱਕ ਆ ਵੀ ਹੈ ਜੀ, ਇਹ ਜੈਂਟਸ ਵਾਸਤੇ ਹੈ।
ਆ ਬਈ ਪਾਕਿਸਤਾਨੀ ਨੋਕ ਵਾਲਾ ਖੁੱਸਾ ਆ ਗਿਆ ਵੀਰੇ।
ਅੱਛਾ, ਪਾਕਿਸਤਾਨੀ ਨੋਕ ਵਾਲਾ ਖੁੱਸਾ ਚੈੱਕ ਕਰੋ ਜੀ ਤੁਸੀਂ,
10 ਦੇ ਦੇ ਵਿੱਚ ਕਾਫੀ ਨਾਲੇ
ਕੀ ਬਾਤ ਹੈ। ਵੇਖੋ ਜੀ, ਬਹੁਤ ਸੋਲਿਡ ਜੁੱਤੀ ਬਣੀ ਹੋਈ ਹੈ।
ਇਹਦੇ ਵਿੱਚ ਡਿਜ਼ਾਈਨਿੰਗ ਲੱਗੀਆਂ ਹੋਈਆਂ।
ਆ ਡਿਜ਼ਾਈਨਿੰਗ ਲੱਗੀ ਤਿੰਨ ਚਾਰ ਵੀਰੇ, ਨੋਕ ਵਾਲੇ ਤੇ ਕਢਾਈ ਤੇ ਪਲੇਨ ਤੇ ਸਾਰੇ ਡਿਜ਼ਾਈਨਿੰਗ ਅਲੱਗ ਅਲੱਗ
ਅੱਛਾ ਜੀ, ਆ ਪਹਿਲਾਂ ਲੇਡੀਜ਼ ਦਿਖਾਇਆ, ਆਹ ਚੈੱਕ ਕਰੋ ਜੀ ਤੁਸੀਂ, ਇਹ ਸਾਰੀਆਂ ਟੌਪ ਕਲਾਸ ਨੇ ਵਧੀਆ। ਲਓ ਜੀ, ਇਹ ਚੈੱਕ ਕਰੋ ਤੁਸੀਂ, ਇੱਥੇ ਸਾਰੀਆਂ ਇਹੀ ਦੁਕਾਨਾਂ ਨੇ। ਅੱਗੇ ਵੀ ਇੱਕ ਵਾਰੀ ਤੁਹਾਨੂੰ ਇੱਕ ਦੁਕਾਨਾਂ ਦੀ ਜਿਹੜੀ ਝਲਕ ਜ਼ਰੂਰ ਦਿਖਾਉਣਾ ਵਾ, ਤੇ ਸਾਰਾ ਵਲੌਗ ਦੇਖਿਓ ਜੀ।
ਆਹ ਚੀਜ਼ ਆ ਜੂਗੀ ਪਾਕਿਸਤਾਨ ਇੱਕ ਹੋਰ ਆ ਜਾਊਗਾ ਜਰੀ ਦੇ ਵਿੱਚ ਕੰਫਰਟੇਬਲ।
ਹਾਏ ਹਾਏ ਯਾਰ, ਮੇਰੇ ਸਾਈਜ਼ ਦਾ ਕੱਢ ਕੇ ਦਿਖਾ ਬਾਈ, ਦੇਖਾਂ ਬਾਈ, ਇਹ ਮੇਰਾ ਹੀ ਹੈ। ਕਿਹੜੀ ਕੱਚੀ ਸੋਲੀ ਕਿ ਸੋਲੀ ਹੋਊਗੀ ਮੈਨੂੰ?
ਹਾਂ, ਥੋੜੇ ਸਾਈਜ਼ 16 ਵੀਰੇ, 16 ਸਾਈਜ਼ ਹੈ ਪੱਕਾ।
ਸੋਲੀ ਸੋਲੀ ਠੀਕ ਆ। 15 ਤਾਂ ਫਿਰ ਛੋਟੀ ਹੋਈ। ਲਿਆਓ, ਸੁੱਟੋ, ਰੱਖੋ ਥੱਲੇ, ਪਾਈਏ, ਛੱਡ ਦੋ ਜੀ। ਆਹ ਲਓ ਜੀ, ਪਾ ਕੇ ਚੈੱਕ ਕਰਦੇ ਹਾਂ ਆਪਾਂ। ਕੀ ਬਾਤ ਹੈ ਯਾਰ, ਬਿਲਕੁਲ ਜੀ।
ਔਰ ਬਹੁਤ ਕੰਫਰਟੇਬਲ ਜੁੱਤੀ ਹੋਊਗੀ,
ਚੈੱਕ ਕਰੋ, ਸ਼ੀਸ਼ੇ 'ਚ ਵੀ ਪਾਈ ਬਹੁਤ ਸੋਹਣੀ ਲੱਗ ਰਹੀ ਹੈ। ਬਟ ਮੈਂ ਹੁਣ ਜੀਨ ਵੀਅਰ ਕੀਤੀ ਹੋਈ ਹੈ, ਸੋ ਹਾਂ ਜੀਨ ਨਾਲ ਚੱਲਦੀ ਹੈ, ਪਰ ਜਿਹੜੀ ਜ਼ਿਆਦਾ ਕੁੜਤੇ ਪਜਾਮੇ ਨਾਲ ਵਧੀਆ ਲੱਗਦੀ ਹੈ।
ਇਹ ਨਾਲ ਵੀ ਚੱਲੂਗੀ ਵੀਰੇ।
ਸੋ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ ਇਹ ਬਾਜ਼ਾਰ ਦੇ ਵਿੱਚ, ਜੁੱਤੀ ਦੀ ਬਹੁਤ ਵੈਰਾਈਟੀ। ਅੱਗੇ ਵੀ ਜਾ ਕੇ ਹੋਰ ਦਿਖਾਉਂਦੇ ਆ ਜੀ। ਇੱਥੇ ਰੈਗੂਲਰ ਸਾਰੀਆਂ ਜੇ ਆਪਾਂ ਤੁਰੇ ਜਾਵਾਂਗੇ ਨਾ, ਸਾਰੀਆਂ ਦੁਕਾਨਾਂ ਲਗਾਤਾਰ ਜਿਹੜੀਆਂ ਆਉਣਗੀਆਂ ਜੀ, ਜੁੱਤੀਆਂ ਦੀਆਂ ਆਉਣਗੀਆਂ, ਇੱਧਰਲੇ ਪਾਸੇ ਵੀ ਤੇ ਇੱਧਰ ਵੀ ਅਲੱਗ-ਅਲੱਗ ਤੇ ਭਾਂਤ ਭਾਂਤ ਦੀ ਵੈਰਾਈਟੀ ਹੈ ਜਿਹੜੀ ਪੰਜਾਬੀ ਜੁੱਤੀ ਦੀ ਤੁਹਾਨੂੰ ਵੇਖਣ ਨੂੰ ਮਿਲੂਗੀ ਜੀ ਇੱਥੇ। ਇਹ ਹੈ ਆਪਣਾ Patiala ਜੀ, ਸ਼ਾਹੀ ਸ਼ਹਿਰ ਦੀਆਂ ਸਾਰੀਆਂ ਸ਼ਾਹੀ ਚੀਜ਼ਾਂ ਨੇ ਜੀ। ਹੋਰ ਜੀ ਠੀਕ ਠਾਕ? ਹਾਂ ਜੀ ਹਾਂ, ਜ਼ਰੂਰ ਜੀ। ਲਓ ਜੀ, ਇਹ ਵੀ ਦਿਖਾ ਦਿੰਦੇ ਆ। ਤੇ ਇੱਧਰ ਵੀ ਚੈੱਕ ਕਰੋ ਬਾਈ ਯਾਰਾਂ ਨੇ ਲੇਡੀਜ਼, ਮੈਨੂੰ ਤਾਂ ਯਾਰ ਵੈਸੇ ਬਹੁਤ ਵਧੀਆ ਲੱਗੀਆਂ ਨੇ। ਵੈਰਾਈਟੀ ਚੈੱਕ ਕਰੋ ਤੁਸੀਂ ਲੇਡੀਜ਼ ਜੁੱਤੀਆਂ ਦੀ, ਕੀ ਬਾਤ ਹੈ। ਕੀ ਨਾਮ ਹੈ ਵੀਰ ਜੀ? ਲਓ ਜੀ, ਭਾਰਤ ਵਾਲੇ ਜੀ, ਭਾਰਤ। Thank you, thank you ਵੀਰ ਜੀ, thank you ਜੀ। ਦੇਖੋ ਜੀ ਕਿੰਨੀ ਆਓ ਭਗਤ ਕਰਦੇ ਨੇ, ਕੀ ਬਾਤ ਹੈ। ਸਾਰਾ ਸਟੋਰ ਆ ਜਿਹੜਾ ਸਾਰਾ, ਮਤਲਬ ਕਹਿ ਲਓ ਤੁਸੀਂ ਇਹਨਾਂ ਦੇ ਜਿੰਨੇ ਰੱਖਣੇ ਸਾਰੇ ਭਰੇ ਪਏ ਨੇ ਜੀ। ਸੋ ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਇਸ ਮਾਰਕੀਟ 'ਚੋਂ ਮਿਲ ਜੂਗੀ ਜੁੱਤੀਆਂ ਦੀ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਅਦਾਲਤ ਬਾਜ਼ਾਰ ਦੇ ਵਿੱਚ, ਤੇ ਅਦਾਲਤ ਬਾਜ਼ਾਰ ਦੇ ਵਿੱਚ ਸਾਰੇ ਤੁਹਾਨੂੰ ਸੂਟ ਮਿਲਣਗੇ। ਤੇ ਵੈਸੇ ਮਨਿਆਰੀ ਦੀਆਂ ਦੁਕਾਨਾਂ ਵੀ ਨੇ ਪਰ ਘੱਟ ਨੇ, ਜ਼ਿਆਦਾ ਕਰਕੇ ਲੇਡੀਜ਼ ਸੂਟ ਇੱਧਰ ਮਿਲਦੇ ਆ। ਤੇ ਆਪਾਂ ਵੈਸੇ ਇੱਕ ਸ਼ਾਪ ਆ ਜਿਹੜੀ ਇੱਥੇ ਐਂਟਰ ਹੁੰਨੇ ਆ, ਕੁਰੇਸ਼ੀ ਕਲੌਥ ਸਟੋਰ, ਤੇ ਦੇਖਦੇ ਆ ਕੀ ਵੈਰਾਈਟੀ ਹੈ ਜੀ। ਲਓ ਜੀ, ਇਹ ਲੇਡੀਜ਼ ਸੂਟ ਚੈੱਕ ਕਰੋ ਤੁਸੀਂ, ਕੁਰੇਸ਼ੀ ਕਲੌਥ ਸਟੋਰ। ਹੋਰ ਬਾਈ ਕੀ ਹਾਲ ਨੇ? ਠੀਕ ਠਾਕ। ਹੋਰ ਜੀ ਕਿੱਦਾਂ, ਠੀਕ ਹੋ?
ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ। ਤੇ ਲਓ ਜੀ ਬਾਈ, ਆ ਜਿਹੜੇ ਸੂਟ ਨੇ ਨਾ ਵਾਈਟ ਜੇ, ਇਹਨਾਂ ਬਾਰੇ ਦੱਸੋ ਜੀ, ਮੈਨੂੰ ਬਹੁਤ ਵਧੀਆ ਲੱਗੇ ਯਾਰ। ਵੜਦਿਆਂ ਸਾਰ ਮੇਰੀ ਜਿਹੜੀ ਅੱਖ ਤੁਹਾਡੀ ਇਹ ਸੂਟਾਂ ਦੀ ਗਈ।
ਇਹ ਭਾਜੀ ਬਹੁਤ ਵਧੀਆ ਸੂਟ ਨੇ, ਇਹ ਜਿਹੜਾ ਮਰਜ਼ੀ ਆਪਾਂ ਕਲਰ ਕਰਵਾ ਸਕਦੇ ਹਾਂ।
ਅੱਛਾ ਠੀਕ ਹੈ ਜੀ,
ਇਹ ਲਹਿੰਗੇ ਵਗੈਰਾ, ਸੂਟ, ਹਰ ਇੱਕ ਚੀਜ਼ ਬਣ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਫੈਬਰਿਕ ਬਹੁਤ ਅੱਛੀ ਹੈ, ਪਿਓਰ ਦੇ ਸਾਰੇ ਫੈਬਰਿਕ ਹੋਣਗੇ ਆਪਣੇ ਕੋਲ ਹਰ ਤਰ੍ਹਾਂ ਦੇ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਸਭ ਤੋਂ ਟੌਪ ਕਲਾਸ ਯੂਨੀਕ ਤੁਹਾਡੀ ਦੁਕਾਨ ਦੀ ਜਿਹੜੀ ਇਹ ਚੀਜ਼ ਆ, ਕਲੋਥ ਨੇ, ਮੈਨੂੰ ਉਹ ਦਿਖਾਓ।
ਉਹ ਚੀਜ਼ ਦਿਖਾਇਆ ਇਹਨਾਂ ਨੂੰ, ਫੁੱਲ ਹੈਵੀ ਦੁਪੱਟਾ ਪਾਕਿਸਤਾਨੀ।
ਲਓ ਜੀ, ਪਾਕਿਸਤਾਨੀ ਸੂਟ ਆ।
ਆਹ ਚੀਜ਼ ਚੈੱਕ ਕਰੋ,
ਲਓ ਜੀ, ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਵਲੌਗ ਦੇਖ ਰਹੀਆਂ ਨੇ, ਲੇਡੀਜ਼ ਜਿਹੜੇ ਜਿਹੜੇ ਦੇਖ ਰਹੀਆਂ ਵਲੌਗ, ਚੈੱਕ ਕਰੋ ਜੀ, ਇਹ ਪਾਕਿਸਤਾਨੀ ਸੂਟ।
ਇਹ ਫੁੱਲ ਹੈਵੀ ਦੁਪੱਟਾ ਹੈਗਾ ਪਾਕਿਸਤਾਨੀ।
ਇਹ ਦੁਪੱਟਾ, ਇਹ ਦੁਪੱਟਾ।
ਹਾਂਜੀ ਹਾਂ, ਇਹ ਭਾਜੀ ਕੱਲਾ ਦੁਪੱਟਾ ਆਂਦਾ, ਹੈਵੀ ਹੈ।
ਅੱਛਾ, ਕੱਲਾ ਦੁਪੱਟਾ।
ਹਾਂਜੀ ਹਾਂ,
ਅੱਛਾ ਅੱਛਾ, ਕਿਹੜਾ ਲੈ ਸਕਦੇ ਆ? ਇੱਕ ਵਾਰੀ ਦਿਖਾਓ ਯਾਰ ਉਹ ਵੀ।
ਜਿਵੇਂ ਪਲੇਨ ਲੈ ਲਓ ਭਾਵੇਂ ਛੋਟੀ ਬੁੱਟ।
ਇੱਥੇ ਰੱਖ।
ਆਹ ਸੂਟ ਹੋ ਜਾਏਗਾ।
ਅੱਛਾ, ਲਓ ਜੀ ਯਾਰ, ਬੜੀ ਐਂਡ ਮੈਚਿੰਗ ਕਰਾ ਰਹੇ ਤੁਸੀਂ, ਲਵਾਓਗੇ ਪੈਸੇ ਹੈਂ। ਅੱਛਾ, ਰੇਟ ਰੂਟ ਦੱਸੋ ਵੀ ਕਿੰਨੇ ਕਿੰਨੇ ਤੱਕ ਤੁਸੀਂ ਦੇ ਦਿੰਦੇ ਹੋ?
ਜਿਵੇਂ ਭਾਜੀ ਆਹ ਦੁਪੱਟਾ ਹੈ, ਇਹ ਦੁਪੱਟਾ ਕੱਲਾ ਆਪਾਂ ਨੂੰ ਪੈ ਜਾਏਗਾ 2850 ਰੁਪਏ ਦੇ ਰੇਂਜ 'ਚ।
ਹਾਂਜੀ ਹਾਂਜੀ। ਅੱਛਾ ਅੱਛਾ ਜੀ, 2850 ਚ ਦੁਪੱਟਾ, ਠੀਕ ਹੈ ਭਾਈ, ਵਰਕ ਦੇਖ ਲਓ।
ਹਾਂ ਹਾਂ ਹਾਂ, ਜੀ, ਬਹੁਤ ਜੈਨੂਇਨ ਰੇਟ ਹੈ, ਪ੍ਰੋਪਰ ਹੈਵੀ ਦੁਪੱਟਾ ਹੈਗਾ, ਫੋਰ ਸਾਈਡ ਫਿਨਿਸ਼ਿੰਗ।
ਅੱਛਾ ਜੀ, ਕਿੰਨੇ ਤੋਂ ਸਟਾਰਟ ਹੋ ਗਏ ਸੂਟ ਤੇ ਲਾਸਟ ਕਿੰਨੇ ਤੱਕ ਆਪਣੇ ਕੋਲ?
ਸਾਡੇ ਕੋਲ ਸੂਟ ਭਾਜੀ 1000 ਰੁਪਏ ਤੋਂ ਸਟਾਰਟ ਹੈ, 10,000 15,000 ਤੱਕ ਸੂਟ ਮਿਲ ਜਾਏਗਾ।
ਅੱਛਾ ਜੀ, 10-15 ਹਜ਼ਾਰ ਤੱਕ ਦੇਖੋ ਜੀ ਸੂਟ ਬਾਈ ਕਹਿੰਦਾ ਮੈਂ ਦੇ ਦਾਂਗਾ। ਤੇ ਵੈਰਾਈਟੀ ਚੈੱਕ ਕਰੋ ਤੁਸੀਂ, ਇੱਧਰ ਵੀ ਭਾਈ ਭੈਣੋ ਕੋਈ ਸੂਟ ਹੈਗੇ ਨੇ ਲੇਡੀਜ਼, ਦੇਖ ਸਕਦੇ ਆ ਵੈਰਾਈਟੀ ਆਪਣੀ ਜੀ, ਕਰੋ ਚੈੱਕ।
ਇੱਕ ਆਹ ਚੀਜ਼ ਦਿਖਾਓ ਇਹਦੇ ਵਿੱਚ ਬਹੁਤ ਸੋਹਣੀ ਹੈ, ਹੈਂਡ ਵਰਕ।
ਲਓ ਜੀ ਲਓ।
ਸਾਡੇ ਕੋਲ ਆਹ ਚੀਜ਼ ਚੈੱਕ ਕਰੋ, ਪ੍ਰੋਪਰ ਡਿਜ਼ਾਈਨਰ ਸੂਟ।
ਹਾਂਜੀ ਹਾਂਜੀ, ਕੀ ਕਹਿਣ ਲੱਗੇ ਸੀ ਤੁਸੀਂ ਵੀਰੇ?
ਸਾਡੇ ਕੋਲ ਕਾਟਨ ਦੇ, ਪਾਰਟੀ ਹਰ ਤਰ੍ਹਾਂ ਦੇ ਸੂਟ ਮਿਲ ਜਾਂਦੇ, ਪ੍ਰਿੰਟਡ ਲੈਣਾ ਚਾਹੁੰਦੇ ਹੋ, ਜਿੱਦਾਂ ਮਰਜ਼ੀ ਦੇ, ਹਰ ਇੱਕ ਚੀਜ਼ ਮਿਲੇਗੀ ਸਾਡੇ ਕੋਲ, ਡਿਫਰੈਂਟ ਡਿਜ਼ਾਈਨ।
ਠੀਕ ਹੈ ਜੀ। ਲਓ ਜੀ, ਇਹ ਆ ਪਟਿਆਲੇ ਦੀ ਮਾਰਕੀਟ ਦੇ ਸੂਟ, ਚੈੱਕ ਕਰੋ, ਹਰ ਇੱਕ ਵੈਰਾਈਟੀ ਅਵੇਲੇਬਲ ਹੈ।
ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ, ਡਿਜ਼ਾਈਨਿੰਗ ਚਾਰ ਮਿਲ ਜਾਏਗੀ, ਸਾਰੇ ਡਿਜ਼ਾਈਨਿੰਗ ਆ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਲਓ ਜੀ, ਅਦਾਲਤ ਬਾਜ਼ਾਰ ਦਾ ਚੱਕਰ ਲਾਉਂਦੇ ਆ, ਗੇੜਾ ਲਾਉਂਦੇ ਆ ਜੀ। ਇਹ ਚੈੱਕ ਕਰੋ ਜੀ, ਸਾਰਾ ਅਦਾਲਤ ਬਾਜ਼ਾਰ ਹੈ ਜੀ। ਇੱਥੇ ਭਾਂਤ ਭਾਂਤ ਦੀਆਂ ਤੁਹਾਨੂੰ ਵੈਰਾਈਟੀਆਂ ਮਿਲਣਗੀਆਂ ਜੀ ਸੂਟਾਂ ਦੀਆਂ। ਦੁਕਾਨਾਂ ਹੀ ਦੁਕਾਨਾਂ ਨੇ ਜੀ ਇੱਧਰ ਸਾਰੀਆਂ ਸੂਟਾਂ ਦੀਆਂ। ਹੁਣ ਆਪਾਂ ਹਰੇਕ ਦੁਕਾਨ 'ਚ ਜਿਹੜੀ ਆ ਐਂਟਰੀ ਨਹੀਂ ਕਰ ਸਕਦੇ, ਲੇਕਿਨ ਇੱਥੇ ਇਹ ਚੀਜ਼ਾਂ ਜੀ ਬਹੁਤ ਭਰਪੂਰ ਨੇ ਜੀ। ਚੈੱਕ ਕਰੋ, ਇਹ ਹੈਗਾ ਜੀ ਪਟਿਆਲੇ ਦਾ ਅਦਾਲਤ ਬਾਜ਼ਾਰ। ਲਓ ਜੀ, ਇਹ ਚੈੱਕ ਕਰੋ ਜੀ, ਇਸ ਤਰ੍ਹਾਂ ਕਰਕੇ ਸ਼ਾਪਸ ਨੇ ਜੀ ਸਾਰੀਆਂ। ਬਹੁਤ ਵੱਡਾ ਜੀ ਇਹ। ਇਹ ਸਾਰਾ ਮਤਲਬ ਏਸੀ ਮਾਰਕੀਟ ਤੱਕ ਅਦਾਲਤ ਬਾਜ਼ਾਰ ਹੀ ਵੱਜਦਾ ਜੀ, ਅੱਗੇ ਏਸੀ ਮਾਰਕੀਟ ਆ ਜਾਂਦੀ ਹੈ। ਇਸ ਮਾਰਕੀਟ ਦੇ ਵਿੱਚ ਹਮੇਸ਼ਾ ਜਿਹੜੀ ਹੈ ਚਹਿਲ ਪਹਿਲ ਬਣੀ ਰਹਿੰਦੀ ਹੈ ਜੀ। ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਜੁਐਲਰੀ ਦੀਆਂ, ਆਰਟੀਫਿਸ਼ਲ ਤੇ ਆਰਟੀਫਿਸ਼ਲ ਜੁਐਲਰੀ, ਫੁਲਕਾਰੀਆਂ ਦੀਆਂ। ਆਹ ਦੇਖੋ ਜੀ, ਕਰੋ ਚੈੱਕ ਸਾਹਮਣੇ, ਇਹ ਚੀਜ਼ਾਂ ਨੇ ਜੀ ਪਟਿਆਲੇ ਦੀ ਇਸ ਮਾਰਕੀਟ ਦੇ ਵਿੱਚ। ਆਹ ਇੱਕ ਸ਼ਾਪ ਹੈ ਜੀ, Patiala dupatta house and phulkari centre. ਮੈਂ ਨਾ ਫੁਲਕਾਰੀਆਂ ਦੇਖੀਆਂ ਸੀ ਬਾਹਰੋਂ, ਬਹੁਤ ਵਧੀਆ ਲੱਗੀਆਂ ਨੇ। ਆਹ ਦੇਖੋ ਤੁਸੀਂ, ਬਹੁਤ ਘੈਂਟ ਹੈ। ਮੈਂ ਅੰਦਰ ਜਾ ਕੇ ਦੇਖਦਾ ਵੀ ਕਿਵੇਂ ਆ। ਇਹ ਇਕੱਲੀਆਂ ਫੁਲਕਾਰੀਆਂ ਦੇ ਦੁਪੱਟੇ ਵਾਲੀ ਸ਼ਾਪ ਹੈ। ਜਾਂਦੇ ਹਾਂ ਅੰਦਰ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਹੈ? ਠੀਕ ਹੈ ਜੀ। ਤੇ ਆਹ ਫੋਟੋ ਜਿਹੜੀ ਲੱਗੀ ਹੈ ਨਾ ਸਾਹਮਣੇ ਜੀ, ਇਹ ਬਹੁਤ ਛੋਟੇ ਹੁੰਦੇ ਦੇਖਦੇ ਆ ਰਹੇ ਆ। ਬੜੀ ਵਧੀਆ ਵੀਰ ਜੀ ਫੋਟੋ ਹੈ ਜੀ, ਤੇ ਬੜੀ ਪੁਰਾਣੀ ਹੈ। ਤੇ ਫੁਲਕਾਰੀ ਦੇਖਦੇ ਆ। ਹੋਰ ਜੀ ਕੀ ਹਾਲ ਹੈ ਵੀਰੇ? ਇਹ ਸਾਰੀ ਸ਼ਾਪ ਚੈੱਕ ਕਰੋ ਜੀ ਤੁਸੀਂ, ਕੱਲੇ ਦੁਪੱਟੇ ਤੇ ਫੁਲਕਾਰੀਆਂ ਨੇ ਜੀ ਇੱਥੇ ਅਲੱਗ-ਅਲੱਗ। ਵੀਰ ਜੀ ਦਿਖਾਓ ਹਾਂ ਜਿਹੜੀ ਮਤਲਬ ਸੁਪਰ ਜਿਹੜੀ ਤੁਹਾਡੀ ਸ਼ਾਪ ਦੀ ਚੀਜ਼ ਹੈ ਜਿਹੜੀ ਫੁਲਕਾਰੀ, ਉਹ ਦਿਖਾਓ ਇੱਕ ਨੰਬਰ ਜਿਹੜੀ। ਲਓ ਜੀ, ਲਓ ਜੀ, ਫੁਲਕਾਰੀ ਚੈੱਕ ਕਰੋ ਜੀ।
ਵਧੀਆ ਫੁਲਕਾਰੀ ਜੀ।
ਹੈਵੀ ਹੈਵੀ ਫੁਲਕਾਰੀਆਂ,
ਫੁਲਕਾਰੀ ਆ ਜੀ, ਹੈਵੀ ਤੋਂ ਹੈਵੀ।
ਕਿਆ ਬਾਤਾਂ ਨੇ ਜੀ। ਵੀਰ ਜੀ, ਸਟਾਰਟਿੰਗ ਪ੍ਰਾਈਸ ਥੱਲੇ ਤੋਂ ਲੈ ਕੇ ਉੱਪਰ ਤੱਕ ਮਿਨੀਮਮ ਟੂ ਮੈਕਸਿਮਮ ਕਿੰਨਾ ਜੀ?
300 ਸਟਾਰਟਿੰਗ, ਉੱਪਰ 2000, 2500, 2800।
ਅੱਛਾ ਜੀ, 300 ਤੋਂ ਸਟਾਰਟ ਹੋ ਕੇ 2000, 2500, 2800 ਤੱਕ, ਮਤਲਬ ਇਸ ਤੋਂ ਉੱਪਰ ਵੀ ਹੈਗਾ।
ਇਸ ਤੋਂ ਉੱਪਰ ਵੀ ਮਿਲ ਜਾਏਗਾ 7500, 85।
ਠੀਕ ਹੈ ਜੀ। ਅੱਛਾ ਅੱਛਾ ਜੀ, ਠੀਕ ਹੈ ਜੀ। ਸੋ ਦੇਖੋ ਜੀ, ਤੁਸੀਂ ਦੇਖੋ ਜੀ, ਕਿਆ ਬਾਤਾਂ ਨੇ। ਇਹ ਵੀਡੀਓ ਦੇ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ ਨਾ, ਉਸ ਤੋਂ ਕਿਤੇ ਜ਼ਿਆਦਾ ਵਧੀਆ ਲੱਗ ਰਹੀ ਹੈ ਜੀ। ਆਹ ਦੇਖੋ ਜੀ,
ਇਹ ਇੱਕ ਹੈਂਡ ਵਰਕ ਆ ਜੀ।
ਇੱਕ ਤੋਂ ਇੱਕ ਚੀਜ਼ਾਂ ਨੇ ਜੀ ਇਹਨਾਂ ਕੋਲ। ਆਹ ਵੀ ਦੇਖੋ,
ਇਹ ਪਿਓਰ ਚੀਜ਼ ਆਪਣੀ ਫੁਲਕਾਰੀ ਆਪਣੀ ਹੈਂਡ ਵਰਕ ਕੀਤੀ ਗਈ।
ਕਿਆ ਬਾਤਾਂ ਨੇ। ਲਓ ਜੀ, ਬਾਈ ਨੇ ਇੱਕ ਤੋਂ ਇੱਕ ਚੀਜ਼ ਕੱਢ ਕੇ ਦਿਖਾਤੀ ਹੈ ਫੁਲਕਾਰੀਆਂ ਵਾਲੀ।
ਮੋਰ ਵਾਲੀ ਇਹ ਪਿਓਰ ਚ ਆ, ਫੁੱਲ ਪਿਓਰ।
ਲਓ ਜੀ, ਆਹ ਵੀ ਦੇਖੋ, ਕਿਆ ਬਾਤ ਹੈ ਜੀ। ਸੋ ਇਹ ਆ ਜੀ ਸਾਡੇ ਪਟਿਆਲੇ ਦੇ ਵਿੱਚ ਜਿਹੜੀਆਂ ਮਾਰਕੀਟਸ ਨੇ, ਮਾਰਕੀਟਸ ਦੇ ਵਿੱਚ ਮਿਲਣ ਵਾਲੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਵਧੀਆ ਵਧੀਆ ਚੀਜ਼ਾਂ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਫੁਲਕਾਰੀਆਂ ਹੈ, ਕਿਤੇ ਤੁਸੀਂ ਪੰਜਾਬੀ ਜੁੱਤੀਆਂ ਦੇਖ ਰਹੇ ਹੋ ਤੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਦੀਆਂ ਸ਼ਾਪਸ ਤੁਹਾਨੂੰ ਦਿਖਾਤੀਆਂ, ਲੇਡੀਜ਼ ਸੂਟ। ਵੈਸੇ ਜੈਂਟਸ ਵਾਸਤੇ ਜਿਹੜਾ ਉਹ 22 ਨੰਬਰ ਫਾਟਕ ਹੈ ਜ਼ਿਆਦਾ, ਇੱਧਰ ਮਾਰਕੀਟ 'ਚ ਵੀ ਹੈਗੀਆਂ ਸ਼ਾਪਸ, ਸੋ ਉੱਧਰ ਵੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਪਰ ਇਸ ਟਾਈਮ ਆਪਾਂ ਤੁਹਾਨੂੰ ਦੱਸਿਆ ਜੀ ਅਦਾਲਤ ਬਾਜ਼ਾਰ ਦੇ ਵਿੱਚ ਆ, ਤੇ ਇਹ ਆ ਜੀ ਅਦਾਲਤ ਬਾਜ਼ਾਰ ਦਾ ਮਤਲਬ ਘੈਂਟ ਘੈਂਟ ਸਮਾਨ ਜਿੱਥੇ ਮਿਲਦਾ ਹੈ ਦੁਕਾਨਾਂ। ਸੋ ਹੁਣ ਅੱਗੇ ਵੱਲ ਨੂੰ ਚੱਲਦੇ ਆ ਜੀ। ਮਿਊਜ਼ਿਕ ਆ ਜਿਹੜਾ ਪੰਜਾਬੀਆਂ ਦੀ ਜ਼ਿੰਦਗੀ ਦਾ ਸ਼ੁਰੂ ਤੋਂ ਹਿੱਸਾ ਰਿਹਾ, ਤੇ ਇੱਕ ਬੜੀ ਘੈਂਟ ਆਪਾਂ ਨੂੰ ਸ਼ਾਪ ਮਿਲੀ ਹੈ ਰੰਗੀਲਾ ਜੀ ਦੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ ਆਪਾਂ ਨੂੰ ਦਿਖਾਉਣ ਜਾ ਰਹੇ ਨੇ ਜੀ ਪੁਰਾਤਨ ਡੈਕ, ਪੁਰਾਣੇ ਡੈਕ। ਸਭ ਤੋਂ ਪਹਿਲਾਂ ਤੇ ਮੈਨੂੰ ਨਾਮ ਦੱਸੋ ਜੀ, ਆਹ ਜਿਹੜਾ ਪਿਆ ਜੀ ਇਹਦਾ ਕੀ ਨਾਮ ਹੈ ਅੰਕਲ ਜੀ?
ਇਹ ਗ੍ਰਾਮੋਫੋਨ ਹੈ ਜੀ।
ਇਹ ਗ੍ਰਾਮੋਫੋਨ ਜੀ, ਇਹ ਹੈਗਾ ਜੀ ਗ੍ਰਾਮੋਫੋਨ। ਤੇ ਇਹ ਕਿਵੇਂ ਚੱਲਦਾ ਜੀ? ਇਹ ਮਾੜਾ ਜਿਹਾ ਪਲੇ ਕਰਕੇ ਦਿਖਾਓ।
ਇਹ ਚਾਬੀ ਨਾਲ।
ਲਓ ਜੀ, ਆਹ ਚਾਬੀ ਦੇਣ ਲੱਗੇ ਨੇ ਅੰਕਲ ਗ੍ਰਾਮੋਫੋਨ ਨੂੰ ਤੇ ਹੁਣ ਪਲੇ ਕਰਨਗੇ। ਲਓ ਜੀ, ਗਾਣਾ ਪਲੇ ਕਰਕੇ ਦਿਖਾਓ ਜੀ।
ਆ
ਲਓ ਜੀ, ਵੈਰੀ ਫਸਟ ਟਾਈਮ ਮੈਂ ਵੇਖਣ ਲੱਗਾ ਜੀ ਚਲਾ ਕੇ। ਆਹਾ ਹਾ, ਕੀ ਬਾਤ ਹੈ। ਲਓ ਜੀ, ਆਹ ਚੱਲ ਰਿਹਾ ਗ੍ਰਾਮੋਫੋਨ ਤੇ ਆਹ ਦੇਖੋ ਜੀ, ਆਹ ਨਾਲ ਸੂਈ ਲੱਗੀ ਹੋਈ ਹੈ ਤੇ ਇਹ ਪਲੇ ਹੋ ਰਿਹਾ ਜੀ। ਮੇਰੀ ਲਾਈਫ ਦਾ ਪਹਿਲੀ ਵਾਰ ਐਕਸਪੀਰੀਅੰਸ ਕਿ ਮੈਂ ਦੇਖ ਰਿਹਾ ਜੀ ਫਸਟ ਟਾਈਮ। ਇਹ ਤਾਂ ਹੋ ਗਿਆ ਜੀ ਗ੍ਰਾਮੋਫੋਨ। ਹੁਣ ਰੰਗੀਲਾ ਜੀ ਅੱਗੇ ਜੀ, ਇਹਨੂੰ ਬੰਦ ਕਰਕੇ ਅਗਲਾ ਦਿਖਾਇਆ ਜਾਵੇ ਜੀ ਪਲੀਜ਼। ਅੱਛਾ, ਇਹ ਕਿਹੜੇ ਸੰਨ ਚ ਆਏ ਨੇ ਇਹ ਵਾਲੇ?
ਇਹ 60 ਤੋਂ ਬਾਅਦ ਆਇਆ।
ਇਹ 1960 ਤੋਂ ਬਾਅਦ ਇਹ ਆਏ ਨੇ, ਇਹ 60 ਤੱਕ ਇਹ ਚੱਲਦੇ ਰਹੇ ਨੇ।
60 ਤੋਂ ਬਾਅਦ। ਹਾਂ, ਆਹ
ਠੀਕ ਹੈ ਜੀ। ਆਹ ਲਓ ਜੀ, ਇਹ ਹੁਣ ਚਲਾ ਕੇ ਵਿਖਾਉਣ ਲੱਗੇ ਨੇ ਆਪਾਂ ਨੂੰ। ਲਓ ਜੀ, ਲਓ ਜੀ, ਰਿਕਾਰਡ ਲੈਣ ਚੱਲੇ ਨੇ।
ਮੈਂ ਰਿਕਾਰਡ ਲੈ ਕੇ ਆਇਆ।
ਡਿਸਕ ਇਹ ਕੀ ਲਿਖਿਆ ਉੱਪਰ ਇਹਦੇ ਦੇਖੀਏ ਜੀ।
ਇਹ ਜੀ
1981 ਉਸ ਇਸ ਅਮਰ ਸਿੰਘ ਚਮਕੀਲਾ ਲਾਉਣ ਲੱਗੇ ਨੇ ਜੀ।
ਹਾਂ, ਸਰਦਾਰ ਅਮਰ ਸਿੰਘ ਚਮਕੀਲਾ।
ਕਿਆ ਬਾਤ, ਲਓ ਜੀ, ਕੀ ਬਾਤ ਹੈ, ਇਧਰੋਂ ਆਵਾਜ਼ ਆ ਰਹੀ ਹੈ ਜੀ। ਅਗਲਾ ਗਾਣਾ ਕਰਨਾ ਜੀ ਫਿਰ ਇਹ ਚੱਕ ਕੇ। ਕੀ ਬਾਤ ਹੈ, ਮੈਂ ਕਹਿੰਦਾ ਅੰਕਲ ਜੀ ਤੁਸੀਂ ਐਂਡ ਕਰਾਤੀ ਜੀ। ਇਸ ਤੋਂ ਅਗਲਾ ਗਾਣਾ ਲਾਇਓ ਜੀ। ਇਹ
ਨਾ ਨਾ ਜੀ, ਇਹ ਆ ਦੇਖੋ, ਇਹ ਬਦਲ ਗਿਆ ਹੁਣ।
ਹੁਣ ਬਦਲ ਗਏ। ਅੱਛਾ ਜੀ, ਤਵਾ, ਅੱਛਾ ਦੋਵੇਂ ਪਾਸੇ।
ਹਾਂਜੀ,
ਠੀਕ ਹੈ ਜੀ, ਹੁਣ ਲਾਓ ਜੀ ਦੂਜਾ। ਕੀ ਬਾਤ ਹੈ। ਇਹ ਅੰਕਲ ਜੀ ਇਹਨਾਂ ਦਾ ਜਿਹੜਾ ਇਹ ਜਿਹੜੇ ਚੱਲ ਰਹੇ ਨੇ, ਇਹਨਾਂ ਦਾ ਮਤਲਬ ਇਹ ਚੀਜ਼ ਦਾ ਜਿਹੜਾ ਲਾਸਟ ਕਦੋਂ ਆਇਆ ਜੀ?
ਇੱਥੇ ਬੰਦ ਹੁੰਦੀ ਹੈ ਜੀ। ਹੈ ਜੀ,
ਇਹ ਲਾਸਟ ਕਦੋਂ ਹੋ ਗਈਆਂ ਸੀਗੀਆਂ ਜੀ? ਇਹ ਮਤਲਬ ਖਤਮ ਕਦੋਂ ਹੋ ਗਿਆ ਇਹ? ਜਦੋਂ ਨਵੀਆਂ ਸੀਡੀਆਂ ਆ ਗਈਆਂ, ਜਿਹੜੀਆਂ ਨਵੀਆਂ
ਹੁਣ ਤਾਂ ਫਿਰ ਉਸ ਤੋਂ ਬਾਅਦ ਤਾਂ ਉਹ ਆ ਗਏ ਸੀਗੇ, ਕੈਸਟ ਆ ਗਈ ਸੀਗੀ, ਫਿਰ ਸੀਡੀਆਂ ਆ ਗਈਆਂ ਸੀਗੀਆਂ, ਪੈਨ ਡਰਾਈਵ ਆ ਗਈ, ਬਹੁਤ ਆ ਗਏ।
ਕੈਸਟ ਆ ਗਈ, ਫਿਰ ਪੈਨ ਡਰਾਈਵ ਆ ਗਈ, ਹੁਣ ਉਹ ਵੀ ਪੈਨ ਡਰਾਈਵ ਵੀ ਨੇੜੇ ਲੱਗ ਗਈ ਜੀ ਹਨਾ, ਹੁਣ YouTube ਆ ਗਈ।
ਹਾਂਜੀ ਹਾਂ, ਹਾਂਜੀ ਹਾਂ।
<laughs> ਠੀਕ ਹੈ ਜੀ। ਹਾਂਜੀ, ਇਹ ਸੀ ਆਪਣੇ ਅੱਜ ਦਾ ਵਲੌਗ ਜੀ, ਤੇ ਆਪਾਂ ਪਟਿਆਲੇ ਦਾ ਟੂਰ ਕੀਤਾ ਤੇ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਵਿੱਚ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ।